ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਅੱਜ ਦੇ ਇਸ ਵਲੌਗ ਦੇ ਵਿੱਚ। ਅੱਜ ਦਾ ਵਲੌਗ ਬਹੁਤ ਹੀ ਖਾਸ ਰਹਿਣ ਵਾਲਾ ਹੈ ਜੀ। ਅੱਜ ਤਰੀਕ ਹੈਗੀ ਆ ਜੀ 19 ਜੂਨ ਤੇ ਤਕਰੀਬਨ ਪੂਰੇ 1 ਸਾਲ ਬਾਅਦ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਫਿਰ ਤੋਂ ਅੱਜ ਸ਼ੁਰੂ ਕਰਨ ਜਾ ਰਹੇ ਹਾਂ ਜੀ। ਪਿਛਲੇ ਸਾਲ 19 ਜੂਨ ਨੂੰ ਹੀ ਆਪਾਂ ਗਏ ਸੀਗੇ ਤੇ ਅੱਜ ਵੀ ਤਰੀਕ 19 ਜੂਨ ਆ ਤੇ ਅੱਜ ਵੀ ਆਪਾਂ ਰਵਾਨਗੀ ਕਰਨ ਲੱਗੇ ਆ ਹੇਮਕੁੰਟ ਸਾਹਿਬ ਦੀ ਯਾਤਰਾ ਲਈ। ਤੇ ਹੁਣ ਆਪਾਂ ਘਰੋਂ ਚਾਲੇ ਪਾਉਣ ਲੱਗੇ ਆ ਜੀ, ਸਮਾਂ ਤਕਰੀਬਨ 9 ਵੱਜ ਚੁੱਕੇ ਨੇ ਤੇ ਕੁਝ ਸਾਥੀ ਆਪਾਂ ਆਪਣੇ ਭੋਗਪੁਰ ਤੋਂ ਲੈਣੇ ਨੇ ਤੇ ਬਾਕੀ ਫਿਰ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ ਜਲੰਧਰ ਰੇਲਵੇ ਸਟੇਸ਼ਨ ਤੇ ਜਾ ਕੇ। ਤੇ ਜੋ ਵੀ ਗੱਲਬਾਤ ਹੋਈ ਫਿਰ ਤੁਹਾਨੂੰ ਆਪਾਂ ਅਗਲੀ ਉੱਥੇ ਜਾ ਕੇ ਗੱਲ ਕਰਦੇ ਆਂ। ਤੇ ਆਜੋ ਹੁਣ ਚੱਲਦੇ ਆਂ ਆਪਾਂ। ਤੇ ਚੱਲ ਪਏ ਆ ਜੀ ਆਪਾਂ ਘਰੋਂ ਜਲੰਧਰ ਸਟੇਸ਼ਨ ਵੱਲ ਨੂੰ। ਤੇ ਹੁਣ ਆਪਾਂ ਆਪਣੀਆਂ ਸਵਾਰੀਆਂ ਚੱਕਣੀਆਂ ਰਾਹ ਦੇ ਵਿੱਚੋਂ। ਸੰਗਤਾਂ ਉਡੀਕ ਕਰ ਰਹੀਆਂ ਬੇਸਬਰੀ ਦੇ ਨਾਲ, ਬਾਰ-ਬਾਰ ਫੋਨ ਆਈ ਜਾਂਦੇ ਆ ਵੀ ਕਿੱਥੇ ਰਹਿ ਗਏ, ਕਿੱਥੇ ਰਹਿ ਗਏ। ਸਾਡੀ ਟ੍ਰੇਨ ਥੋੜ੍ਹਾ ਜਿਹਾ ਲੇਟ ਚੱਲ ਰਹੀ ਹੈ, ਤਕਰੀਬਨ 50 ਕੁ ਮਿੰਟ ਲੇਟ ਚੱਲ ਰਹੀ ਹੈ। ਤਾਂ ਮੈਂ ਸੋਚਿਆ ਵੀ ਘਰੋਂ ਚੱਲ ਥੋੜ੍ਹਾ ਜਿਹਾ ਲੇਟ ਹੀ ਚੱਲਣਾ, ਵੀ ਉੱਥੇ ਜਾ ਕੇ ਵੀ ਵੇਟ ਹੀ ਕਰਨੀ ਪਊਗੀ ਐਵੇਂ। ਤਾਂ ਉਹ ਉਹਨਾਂ ਨੂੰ ਦੱਸ ਨਹੀਂ ਹੋਇਆ ਵੀ ਟ੍ਰੇਨ ਲੇਟ ਆ, ਤਾਂ ਉਹਨਾਂ ਦੇ ਬਾਰ-ਬਾਰ ਫੋਨ ਆਈ ਜਾਂਦੇ ਆ ਮੈਨੂੰ ਵੀ ਜਲਦੀ ਆ ਜਾਓ। ਤਾਂ ਹੁਣ ਆਪਾਂ ਜਾਂਦੇ ਆ। ਅੱਜ ਦਮਨ ਭਾਜੀ ਸਾਨੂੰ ਹਮੇਸ਼ਾ ਦੀ ਤਰ੍ਹਾਂ ਇਹ ਸਾਨੂੰ ਸਟੇਸ਼ਨ ਤੇ ਛੱਡਣ, ਪਹਿਲਾਂ ਵੀ ਤੁਸੀਂ ਮੇਰੀ ਵੀਡੀਓ 'ਚ ਦੇਖਿਆ ਹੋਣਾ, ਦਮਨ ਭਾਜੀ ਛੱਡਣ ਜਾਂਦੇ ਆ ਤੇ ਅੱਜ ਵੀ ਦਮਨ ਭਾਜੀ ਜਾ ਰਹੇ ਆ ਛੱਡਣ। ਇਸ ਟਾਈਮ ਇਸ ਯਾਤਰਾ ਦੇ ਵਿੱਚ ਦਮਨ ਭਾਜੀ ਨਹੀਂ ਸ਼ਮੂਲੀਅਤ ਕਰ ਰਹੇ। ਦਮਨ ਭਾਜੀ ਪਤਾ ਨਹੀਂ ਕਿਉਂ ਨਹੀਂ ਗਏ, ਕੁਝ ਕਾਰਨ ਆ, ਜ਼ਰੂਰੀ ਰੁਝੇਵਿਆਂ ਕਰਕੇ ਨਹੀਂ ਆਪਾਂ ਕਹਿ ਸਕਦੇ ਗਏ। ਇਹ ਤਾਂ ਹੁਣ ਦਮਨ ਭਾਜੀ ਹੀ ਦੱਸ ਸਕਦੇ। ਦਮਨ ਭਾਜੀ, ਮਾੜਾ ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਨਹੀਂ ਤੁਸੀਂ ਗਏ ਇਸ ਵਾਰੀ?
ਕੰਮ ਕਾਰ ਕਰਕੇ ਨਿਕਲਣਾ ਮੁਸ਼ਕਿਲ ਹੋ ਗਿਆ।
ਕੰਮ ਕਾਰ ਕਰਕੇ।
ਚਲੋ ਨੈਕਸਟ ਟਾਈਮ ਦੇਖਾਂਗੇ, ਜ਼ਰੂਰ ਟਰਾਈ ਕਰਾਂਗੇ।
ਜ਼ਰੂਰ ਭਾਜੀ, ਜ਼ਰੂਰ, ਜ਼ਰੂਰ। ਦਮਨ ਭਾਜੀ, ਜਦੋਂ ਤੁਸੀਂ ਹੁਕਮ ਲਾ ਦੋਗੇ ਆਪਾਂ ਉਦੋਂ ਤੁਹਾਡੇ ਨਾਲ ਜਿੱਥੇ ਵੀ ਤੁਸੀਂ ਕਹੋਗੇ ਆਪਾਂ ਚੱਲ ਪਵਾਂਗੇ। ਜ਼ਰੂਰੀ ਕੰਮ ਹੁੰਦੇ ਆ, ਤੁਹਾਨੂੰ ਵੀ ਪਤਾ ਹੈ ਗਾਇਜ਼ ਵੀ ਹਰ ਵਾਰੀ ਵੀ ਕੋਈ ਵੀ ਚੀਜ਼ ਪੋਸੀਬਲ ਨਹੀਂ ਹੁੰਦੀ। ਇੱਕ ਵਾਰੀ ਕੁਛ ਹੁੰਦੀ, ਦੂਜੀ ਵਾਰੀ ਕੋਈ ਕੰਮ ਐਮਰਜੈਂਸੀ ਪੈ ਜਾਂਦਾ। ਹੋਇਆ ਵੀ ਸਾਡੇ ਨਾਲ ਇਦਾਂ ਹੀ ਆ, ਕੁਝ ਸਾਡੀਆਂ ਸੰਗਤਾਂ ਨੂੰ ਜ਼ਰੂਰੀ ਕੰਮ ਪੈ ਗਿਆ ਤੇ ਉਹ ਇਸ ਟਾਈਮ ਘਰ ਬੈਠੇ ਨੇ। ਮੈਨੂੰ ਥੋੜ੍ਹਾ ਜਿਹਾ ਫੀਲ ਹੋ ਰਿਹਾ ਵੀ ਉਹ ਕਿਉਂ ਨਹੀਂ ਆਏ ਮੇਰੇ ਨਾਲ। ਤੇ ਚਲੋ ਕੋਈ ਨਹੀਂ, ਪਰਮਾਤਮਾ ਨੂੰ ਜਿਹਦੀ ਹਾਜ਼ਰੀ ਮਨਜ਼ੂਰ ਆ ਉਹਦੀ ਹੀ ਲੱਗੂਗੀ। ਤੇ ਆਪਾਂ ਹੁਣ ਜਾ ਰਹੇ ਹਾਂ ਭੋਗਪੁਰ ਨੂੰ। ਇੱਕ ਤਾਂ ਨਾ ਸਾਡੇ ਭੋਗਪੁਰ ਸ਼ਹਿਰ ਦਾ ਜਿਹੜਾ ਫਾਟਕ ਆ, ਇਹ ਤਕਰੀਬਨ ਲੱਗਾ ਹੀ ਰਹਿੰਦਾ। ਜਦੋਂ ਦੇਖ ਲਓ ਆਪਾਂ, ਜਦੋਂ ਵੀ ਫਾਟਕ ਦੂਜੀ ਸਾਈਡ ਨੂੰ ਆਉਣਾ ਹੋਵੇ, ਇਹ ਸਾਨੂੰ ਬੰਦ ਹੀ ਮਿਲਦਾ ਆ। ਐਮਰਜੈਂਸੀ ਹੋਵੇ ਤਾਂ ਉਦੋਂ ਵੀ ਬੰਦ ਹੁੰਦਾ ਆ। ਤੇ ਹੁਣ ਵੀ ਸਾਨੂੰ ਤਕਰੀਬਨ 15 ਤੋਂ 20 ਮਿੰਟ ਇੱਥੇ ਵੇਟ ਕਰਨੀ ਪਈ ਆ ਫਾਟਕ ਤੇ। ਤੇ ਹੁਣ ਫਾਟਕ ਖੁੱਲ੍ਹਾ ਤੇ ਆਪਾਂ ਜਾ ਰਹੇ ਆ। ਤੇ ਸੰਗਤਾਂ ਦਾ ਬੜੀਆਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੀਆਂ, ਬਾਰ-ਬਾਰ ਫੋਨ ਆਈ ਜਾਂਦੇ ਆ। ਤੇ ਮੈਂ ਕਿਹਾ ਚਲੋ ਫਾਟਕ ਤੇ ਖੜ੍ਹੇ ਆ ਆਪਾਂ ਤੇ ਚੱਲ ਪਿਓ, ਮੈਂ ਦੱਸਦਾ ਵੀ ਆਉਣ ਲੱਗੇ ਆ ਆਪਾਂ। ਤੇ ਇਹ ਸੰਗਤਾਂ ਨਾਲ ਤੁਹਾਨੂੰ ਹੁਣ ਆਪਾਂ ਅੱਗੇ ਜਾ ਕੇ ਹੀ ਰੂਬਰੂ ਕਰਾਵਾਂਗੇ ਤੁਹਾਡੇ ਸਾਹਮਣੇ ਉਹਨਾਂ ਨੂੰ। ਤੇ ਠੀਕ ਆ, ਹੁਣ ਚੱਲ ਪਏ ਸੀ ਆਪਾਂ ਪਹੁੰਚ ਜਾਂਗੇ ਟਾਈਮ ਤੇ। ਦਾਨੂ ਭਾਜੀ, ਕਿੰਨਾ ਲੇਟ ਸੀ ਟ੍ਰੇਨ?
50 minute late.
50 minute late, ਹਜੇ ਵੀ ਸਟਿਲ 50 ਮਿੰਟਸ ਲੇਟ ਚੱਲ ਰਹੀ ਹੈ ਸਾਡੀ। ਬਾਕੀ ਤੁਹਾਨੂੰ ਪਤਾ ਇੰਡੀਅਨ ਰੇਲਵੇਜ਼ ਦੀਆਂ ਟ੍ਰੇਨ ਜੋ ਟਾਈਮ ਤੇ ਤਾਂ ਬਹੁਤ ਘੱਟ ਹੀ ਪਹੁੰਚਾਉਂਦੀਆਂ ਆ। ਸਾਨੂੰ ਇਹ ਆ ਵੀ ਚਲੋ ਹੁਣ ਲੇਟ ਹੋ ਜਾਵੇ ਟ੍ਰੇਨ, ਪਰ ਸਵੇਰ ਨੂੰ ਸਾਨੂੰ ਟਾਈਮ ਨਾਲ ਪਹੁੰਚਾ ਦੇਵੇ। ਸਵੇਰ ਨੂੰ ਜਿਹੜਾ ਐਗਜ਼ੈਕਟ ਟਾਈਮ ਹੈ ਨਾ, 8:30 ਵਜੇ ਦਾ ਟਾਈਮ ਉੱਥੇ ਰਿਸ਼ੀਕੇਸ਼ ਪਹੁੰਚਾਉਣ ਦਾ ਆ ਇਹਦਾ। ਤੇ ਸਾਨੂੰ ਇਹ ਆ ਵੀ ਸਾਨੂੰ ਉੱਥੇ ਨਾ ਲੇਟ ਕਰ ਦੇਵੇ। ਜੇ ਸਾਨੂੰ ਉੱਥੇ ਲੇਟ ਕਰਤਾ ਤਾਂ ਫਿਰ ਥੋੜ੍ਹਾ ਜਿਹਾ ਆਪਾਂ ਮੁਸ਼ਕਿਲ ਵਿੱਚ ਆ ਜਾਵਾਂਗੇ ਅੱਗੇ, ਕਿਉਂਕਿ because ਅੱਗੇ ਸਾਡਾ ਕੱਲ੍ਹ ਦਾ ਜਿਹੜਾ ਸਫ਼ਰ ਬਹੁਤ ਲੰਬਾ ਆ, ਤਕਰੀਬਨ 10 ਤੋਂ 12 ਘੰਟੇ ਦਾ ਸਫ਼ਰ ਅਸੀਂ ਪਹਾੜਾਂ ਦੇ ਵਿੱਚ ਹੀ ਕਰਨਾ ਹੈ, ਗੋਬਿੰਦ ਘਾਟ ਤੱਕ ਪਹੁੰਚਣਾ ਰਿਸ਼ੀਕੇਸ਼ ਤੋਂ। ਤਾਂ ਸਾਨੂੰ ਇਹੀ ਆ ਵੀ ਸਾਨੂੰ ਹੁਣ ਟ੍ਰੇਨ ਇੱਥੋਂ ਬੇਸ਼ੱਕ ਲੇਟ ਹੋ ਜਾਵੇ, ਪਰ ਰਾਤ ਇਹ ਸਾਨੂੰ ਕਵਰ ਅਪ ਕਰਕੇ ਤੇ ਸਵੇਰੇ 8:30 ਪਹੁੰਚਾ ਦੇਵੇ ਸਟੇਸ਼ਨ ਤੇ ਰਿਸ਼ੀਕੇਸ਼। ਉੱਥੇ ਗੱਡੀ ਦਾ ਆਪਾਂ ਫੋਨ ਕਰਤਾ ਹੋਇਆ ਭਾਜੀ ਨੂੰ ਤੇ ਉਹਨਾਂ ਨੇ ਆ ਜਾਣਾ ਟਾਈਮ ਤੇ। ਭਾਜੀ ਲੈਫਟ ਹੋ ਜਾਓ ਇੱਧਰ ਨੂੰ। ਤੇ ਠੀਕ ਆ, ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ। ਪਹਿਲਾਂ ਸਵਾਰੀਆਂ ਲੈ ਲਈਏ ਆਪਾਂ ਆਪਣੀਆਂ ਜਿਹੜੀਆਂ ਨਾਲ ਜਾਣੀਆਂ ਸਾਡੇ, ਤੇ ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ ਆਪਾਂ ਜਲੰਧਰ ਪਹੁੰਚ ਕੇ ਮਿਲਾਵਾਂਗੇ ਤੁਹਾਨੂੰ ਉਹਨਾਂ ਨਾਲ ਆਪਾਂ। ਹਾਂਜੀ ਠੀਕ ਹੈ ਜੀ, ਆਪਾਂ ਜਲੰਧਰ ਸਟੇਸ਼ਨ ਤੇ, ਤੇ ਟ੍ਰੇਨ ਦਾ ਸਟੇਟਸ ਚੈੱਕ ਕੀਤਾ ਆਪਾਂ, ਤਕਰੀਬਨ 1.5 ਕੁ ਘੰਟਾ ਲੇਟ ਹੋ ਚੁੱਕੀ ਹੈ ਟ੍ਰੇਨ ਹੁਣ ਸਾਡੀ, ਤੇ ਜੋ ਸਾਡੇ ਲਈ ਬਹੁਤ ਬੈਡ ਨਿਊਜ਼ ਬਣੀ ਹੋਈ ਹੈ ਇਸ ਟਾਈਮ ਤੇ। ਚਲੋ ਹੋਪ ਸੋ ਕਿ ਉਮੀਦ ਕਰਦੇ ਵੀ ਜਲੰਧਰ ਤੱਕ ਤਾਂ ਚਲੋ ਟਾਈਮ ਨਾਲ ਆ ਜਾਵੇ, ਤਾਂ ਜੋ ਆਪਾਂ ਰਿਸ਼ੀਕੇਸ਼ ਸਵੇਰ ਨੂੰ ਆਪਣਾ ਸਹੀ ਟਾਈਮ ਤੇ ਪਹੁੰਚ ਜਾਈਏ ਤੇ ਆਪਾਂ ਅਗਲਾ ਸਫ਼ਰ ਆਪਣਾ ਤੈਅ ਕਰੀਏ। ਤੇ ਤੁਹਾਨੂੰ ਅੱਜ ਮੈਂ ਆਪਣੇ ਬਹੁਤ ਹੀ ਖਾਸ ਦੋਸਤ ਨਾਲ ਮਿਲਾਉਣਾ ਚਾਹੁੰਦਾ ਆ, ਜੋ ਸਪੈਸ਼ਲ ਜਰਮਨ ਤੋਂ ਮੇਰੇ ਲਈ ਇੱਥੇ ਮੈਨੂੰ ਮਿਲਣ ਆਇਆ ਆ। ਇਹ ਨੇ ਅਨਮੋਲ ਸਿੰਘ। ਇਹ ਭਾਜੀ ਹੁਣੀ ਜਰਮਨ ਤੋਂ ਆਏ ਨੇ ਤੇ ਸਪੈਸ਼ਲ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਆਏ ਨੇ ਮੇਰੇ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਤੁਸੀਂ ਕਿੱਦਾਂ ਦਾ ਫੀਲ ਕਰਦੇ ਪਏ ਆ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਆਫ ਕੋਰਸ ਜੀ। ਇੱਕ ਤਾਂ ਸਾਲਾਂ ਬਾਅਦ ਮਿਲੇ ਆ, ਦੂਜਾ ਇੱਕ ਪਾਵਨ।
ਅੱਛਾ ਜੀ, ਬਿਲਕੁਲ ਜੀ। ਤਕਰੀਬਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆਪਾਂ 4 ਤੋਂ 5 ਸਾਲ ਬਾਅਦ ਆਪਾਂ ਮਿਲੇ ਆ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਆ ਮੈਨੂੰ ਆਪਣੇ ਭਰਾ ਨੂੰ ਮਿਲ ਕੇ।
ਹਾਂਜੀ,
ਤੇ ਸਾਡਾ ਪਿਆਰ ਬਹੁਤ ਹੀ ਜ਼ਿਆਦਾ ਜਿਗਰੀ ਯਾਰਾਂ ਤੋਂ ਵੀ ਵੱਧ ਕੇ ਆ। ਤੇ ਤਕਰੀਬਨ ਸਾਡੇ ਇਸ ਦੋਸਤੀ ਨੂੰ ਮੈਨੂੰ ਲੱਗਦਾ ਵੀ ਸਾਨੂੰ 10 ਸਾਲ ਤੋਂ ਜ਼ਿਆਦਾ ਹੋ ਗਏ, 12 ਸਾਲ ਕਹਿ ਸਕਦੇ ਹਾਂ ਆਪਾਂ, ਹਨਾ?
ਜ਼ਿਆਦਾ ਹੋ ਗਿਆ, 14 ਸਾਲ ਹੋ ਗਏ।
12 ਸਾਲ ਤੋਂ ਜ਼ਿਆਦਾ ਕਹਿ ਸਕਦੇ ਹਾਂ ਆਪਾਂ ਆਪਣੀ ਇਸ ਫਰੈਂਡਸ਼ਿਪ ਨੂੰ। ਤੇ ਪਰਮਾਤਮਾ ਮਿਹਰ ਕਰੇ ਆਪਾਂ ਸਾਰੀ ਉਮਰ ਇੱਦਾਂ ਹੀ ਆਪਾਂ ਭਰਾਵਾਂ ਵਾਂਗੂ ਆਪਾਂ ਜੁੜ ਕੇ ਰਹੀਏ।
ਬਿਲਕੁਲ।
ਤੇ ਬਾਕੀ ਸੰਗਤਾਂ ਵੀ ਸਾਡੀਆਂ ਪਹੁੰਚ ਗਈਆਂ ਸਟੇਸ਼ਨ ਤੇ, ਤੇ ਜਲਦੀ ਤੁਹਾਨੂੰ ਮੈਂ ਉਹਨਾਂ ਨਾਲ ਮਿਲਾਉਂਦਾ ਹੁਣ। ਫਾਈਨਲੀ ਹੁਣ ਮੈਂ ਤੁਹਾਨੂੰ ਆਪਣੇ ਉਹਨਾਂ ਸਾਥੀਆਂ ਨਾਲ ਮਿਲਾਉਣ ਜਾ ਰਿਹਾ ਆ ਜਿਹੜੇ ਮੇਰੇ ਇਸ ਯਾਤਰਾ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣੇ ਇਹਨਾਂ ਸਾਥੀਆਂ ਨਾਲ ਮਿਲਾਉਂਦੇ ਆ। ਤੁਸੀਂ ਦੇਖ ਸਕਦੇ ਆ ਸਾਰੀ ਸੰਗਤ ਟ੍ਰੇਨ ਦੀ ਵੇਟ ਕਰਦੀ ਹੋਈ ਆ। ਹੈਲੋ ਕਰ ਦੋ ਸਾਰੇ ਜਣੇ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਵਧੀਆ। ਤੁਹਾਡੀ ਇਹ ਪਹਿਲੀ ਯਾਤਰਾ ਸਾਰਿਆਂ ਦੀ, ਤੇ ਕਿੱਦਾਂ ਦੇ ਐਕਸਾਈਟਮੈਂਟ ਤੁਹਾਨੂੰ? ਤੁਸੀਂ ਥੋੜ੍ਹਾ ਜਿਹਾ ਬੋਲ ਕੇ ਉੱਚੀ ਦੱਸ ਸਕਦੇ ਆ ਕਿੰਨੀ ਐਕਸਾਈਟਮੈਂਟ ਆ ਤੁਹਾਨੂੰ ਸਾਰਿਆਂ ਨੂੰ? ਬਹੁਤ ਜ਼ਿਆਦਾ ਆ। ਤੇ ਹਾਊਸ ਦਾ ਜੋਸ਼ ਵੀ ਦੱਸ ਸਕਦੇ ਆ। Hi sir, ਤੇ ਤੁਸੀਂ ਦੇਖ ਸਕਦੇ ਜਿੱਦਾਂ ਸਾਰਿਆਂ ਦੇ ਚਿਹਰੇ ਤੇ ਮੁਸਕਰਾਹਟ ਆ ਵੀ ਕਿਉਂਕਿ ਸਾਰੇ ਪਹਿਲੀ ਵਾਰ ਇਸ ਯਾਤਰਾ 'ਚ ਜਾ ਰਹੇ ਆ ਤੇ ਥੋੜੇ ਨਰਵਸ ਵੀ ਆ। ਤੇ ਮੇਰੀ ਤਾਂ ਤਕਰੀਬਨ ਇਹ ਤੀਜੀ ਯਾਤਰਾ ਆ ਹੇਮਕੁੰਟ ਸਾਹਿਬ ਦੀ, ਤੇ ਪਰਮਾਤਮਾ ਮਿਹਰ ਕਰੇ ਇੱਦਾਂ ਹੀ ਆਪਾਂ ਹਰ ਸਾਲ ਇਸ ਯਾਤਰਾ ਵਿੱਚ ਹਿੱਸਾ ਪਾਈਏ। ਤੇ ਹੁਣ ਦੇਖਦੇ ਆ ਟ੍ਰੇਨ ਸਾਡੀ ਕਦੋਂ ਤੱਕ ਆਉਂਦੀ ਹੈ, ਵੇਟ ਕਰਦੇ ਆਪਾਂ ਆਪਣੀ ਟ੍ਰੇਨ ਦੀ, ਤੇ ਫਿਰ ਮਿਲਦੇ ਤੁਹਾਨੂੰ ਟ੍ਰੇਨ ਦੇ ਵਿੱਚ ਬੈਠ ਕੇ ਆਪਾਂ।
ਇਹ ਕਮਾ
ਹਰ ਵਾਰ ਦੀ ਤਰ੍ਹਾਂ ਇਹੀ ਉਮੀਦ ਸੀਗੀ ਵੀ ਟ੍ਰੇਨ ਖਚਾ ਖਚ ਭਰੀ ਹੋਊਗੀ, ਤੇ ਤੁਸੀਂ ਦੇਖ ਸਕਦੇ ਆ ਟ੍ਰੇਨ ਉਹੀ ਹਾਲ ਹੋਇਆ ਪਿਆ ਆ। ਹੁਣ ਤਾਂ ਚਲੋ ਫੇਰ ਵੀ ਬਹੁਤ ਖਾਲੀ ਹੋ ਗਈ ਆ, ਲੇਕਿਨ ਸੀਟ ਲਈ ਬਹੁਤ ਜਦੋਜਹਿਦ ਕਰਨੀ ਪੈ ਰਹੀ ਹੈ ਸਾਨੂੰ। ਤੇ ਪਹਿਲਾਂ ਆਪਾਂ ਆਪਣੀਆਂ ਸੀਟਾਂ ਲਈਏ। ਟ੍ਰੇਨ ਵਿੱਚ ਬੈਠਦੇ ਸਾਰ ਹੀ ਸਾਡੀ ਸੰਗਤ ਨੂੰ ਭੁੱਖ ਲੱਗ ਗਈ ਸੀ, ਤੇ ਤਾਂ ਹੁਣ ਆਪਾਂ ਸੈਂਡਵਿਚ ਖਾ ਰਹੇ ਆ। ਬਹੁਤ ਹੀ ਜ਼ਿਆਦਾ ਸਵਾਦ ਆ। ਤੇ ਇਹ ਸੈਂਡਵਿਚ ਦੀ ਸੇਵਾ ਉੱਪਰ ਜਿਹੜਾ ਤੁਸੀਂ ਬੰਦਾ ਦੇਖ ਰਹੇ ਆ ਉਹਨਾਂ ਨੇ ਲਈ ਆ, ਤੇ thank you ਕਰਦੇ ਆ ਆਪਾਂ ਤੁਹਾਡਾ ਸੈਂਡਵਿਚ ਸਾਰੀ ਸੰਗਤ ਨੂੰ ਖਿਲਾਉਣ ਦਾ ਜੀ, ਬਹੁਤ ਹੀ ਜ਼ਿਆਦਾ ਸਵਾਦ ਆ। ਤੇ ਮੈਂ ਤੁਹਾਨੂੰ ਵੀ ਰਿਕਮੈਂਡ ਕਰੂੰਗਾ ਕਿ ਤੁਸੀਂ ਵੀ ਜੇ ਨੈਕਸਟ ਟਾਈਮ ਸਾਡੇ ਨਾਲ ਟਰੈਵਲ ਕਰੋਗੇ ਕਿ ਤੁਹਾਨੂੰ ਵੀ ਆਪਾਂ ਸੈਂਡਵਿਚ ਖਿਲਾਵਾਂਗੇ। ਬਾਕੀ ਸੰਗਤਾਂ ਸਾਡੀਆਂ ਥੋੜੇ ਨਾਲ ਦੇ ਕੈਬਿਨ ਵਿੱਚ ਆ, ਤੇ ਕਾਫੀ ਦਿੱਕਤ ਹੋਈ ਪਹਿਲਾਂ ਤਾਂ ਸਾਨੂੰ ਸੀਟ ਹੀ ਨਹੀਂ ਮਿਲਦੀ ਪਈ ਸੀਗੀ, ਸਾਡੀਆਂ ਸੀਟਾਂ ਤੇ ਕੋਈ ਆ ਕੇ ਬੈਠਾ ਸੀਗਾ, ਤੇ ਫਿਰ ਸੀਟਾਂ ਖਾਲੀ ਕਰਾਈਆਂ ਆਪਾਂ ਆਪਣੀਆਂ ਆ ਕੇ, ਤੇ ਹੁਣ ਮਿਲ ਗਈਆਂ ਸੀਟਾਂ ਸਾਨੂੰ, ਤੇ ਆਪਾਂ ਹੁਣ ਰੈਸਟ ਕਰਦੇ ਹਾਂ। ਤੇ ਜੇ ਹੋਰ ਵੀ ਕੋਈ ਇਨਫੋਰਮੇਸ਼ਨ ਹੈ ਤਾਂ ਤੁਹਾਨੂੰ ਆਪਾਂ ਜਲਦੀ ਪ੍ਰੋਵਾਈਡ ਕਰਦੇ ਹਾਂ।
ਚਲੋ,
ਹਾਂ ਵੀ ਅਨਮੋਲ, ਤੈਨੂੰ ਕਿੱਦਾਂ ਦਾ ਲੱਗ ਰਿਹਾ ਆ ਇੰਡੀਆ ਦੀ ਟ੍ਰੇਨ ਦੇ ਵਿੱਚ ਸਫ਼ਰ ਕਰਕੇ?
ਵਧੀਆ ਲੱਗ ਰਿਹਾ। ਪਹਿਲਾਂ ਤਾਂ ਇੱਕ ਨਵਾਂ ਐਕਸਪੀਰੀਅੰਸ ਆ, ਡਿਫਰੈਂਟ ਚੀਜ਼ ਆ।
ਤੈਨੂੰ ਇੱਥੇ ਦੀ ਟ੍ਰੇਨ ਤੇ ਜਰਮਨ ਦੀ ਟ੍ਰੇਨ ਦੇ ਵਿੱਚ ਕੀ ਫਰਕ ਨਜ਼ਰ ਆ ਰਿਹਾ ਹੈ ਤੈਨੂੰ ਇਸ ਟਾਈਮ ਦੇ ਵਿੱਚ?
ਆਪਾਂ ਸਲੀਪਰ ਕਲਾਸ 'ਚ ਬੈਠੇ ਹਾਂ। ਨਾਰਮਲੀ ਯੂਰਪ ਦੇ ਵਿੱਚ ਸਲੀਪਰ ਕਲਾਸਿਸ ਬਹੁਤ ਘੱਟ ਕਿ ਟ੍ਰੇਨਾਂ ਰਹਿ ਗਈਆਂ ਨੇ, ਨਵੀਆਂ ਹੀ ਚੱਲਣੀਆਂ ਜਿਹੜੀਆਂ ਚੱਲਣੀਆਂ ਨੇ, ਨਾਈਟ ਲਾਈਨਰ ਬੋਲਦੇ ਨੇ ਉਹਨਾਂ ਨੂੰ।
ਅੱਛਾ ਜੀ।
ਤੇ ਟ੍ਰੇਨ, ਹਾਂਜੀ, ਤੇ ਟ੍ਰੇਨਾਂ ਜਿਹੜੀਆਂ ਨੇ ਉਹ ਬਹੁਤ ਹੀ ਡਿਫਰੈਂਟ ਕੈਟਾਗਰੀ ਦੀ ਨੇ। ਆਪਾਂ ਇਹਨੂੰ ਕਹਿ ਸਕਦੇ ਹਾਂ ABC category 'ਚ ਡਿਵਾਈਡ ਕਰੀਏ ਤੇ ਆਪਾਂ ਬਹੁਤ ਹੀ ਬੇਸਿਕ ਕੈਟਾਗਰੀ 'ਚ ਦੀ ਟ੍ਰੇਨ 'ਚ ਬੈਠੇ ਹੋਏ ਹਾਂ ਆਪਾਂ, ਪਰ ਇੱਕ ਡਿਵੈਲਪਿੰਗ।
ਚਲੋ ਪਤਾ ਕੀ ਗੱਲ ਆ ਅਨਮੋਲ ਜੀ, ਆਪਾਂ ਹਨਾ ਬੇਸਿਕ ਆਪਾਂ ਪੇ ਦੀ ਵੀ ਗੱਲ ਕਰੀਏ ਤਾਂ ਉਸ ਅਕੋਰਡਿੰਗ ਪੇ ਵੀ ਇਸ ਜਿਹੜਾ ਹਨਾ, ਆਪਾਂ ਹੁਣ ਜੇ ਆਪਾਂ ਫਸਟ ਏਸੀ ਦੀ ਆਪਾਂ ਡਿਵਾਈਡ ਗੱਲ ਕਰੀਏ ਤਾਂ ਫਸਟ ਏਸੀ ਵਿੱਚ ਤੁਹਾਨੂੰ ਫੈਸਿਲਿਟੀਜ਼ ਵੀ ਕਿੰਨੀਆਂ ਮਿਲਦੀਆਂ ਹਨਾ, ਤੇ ਉਹਦਾ ਤੁਸੀਂ ਟਿਕਟ ਪ੍ਰਾਈਸ ਵੀ ਚੈੱਕ ਕਰੋ ਤਾਂ ਕਿੰਨਾ ਹੁੰਦਾ ਆ।
ਬਿਲਕੁਲ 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 ਬਿਲਕੁਲ
ਤੇ ਬਟ ਜੇ ਤੁਸੀਂ ਐਜ਼ ਕੰਪੇਅਰ ਟੂ ਆਪਾਂ ਸਲੀਪਰ ਦੀ ਗੱਲ ਕਰਦੇ ਆ ਤਾਂ ਸਲੀਪਰ ਦੇ ਵਿੱਚ ਪੇ ਵੀ ਓਨਾ ਕੀ ਹੁੰਦਾ ਆਪਾਂ ਕਰਦੇ ਆ। ਤੇ ਚਲੋ ਬਾਕੀ ਖੈਰ ਗੱਲ ਇਹ ਹੋ ਜਾਂਦੀ ਵੀ ਗੱਲ ਸਾਫ ਸਫਾਈ ਦੀ ਵੀ ਗੱਲ ਆਪਾਂ ਜੇ ਕਰਦੇ ਆ ਤੇ ਸਾਫ ਸਫਾਈ ਵੀ ਟ੍ਰੇਨ ਦੇ ਵਿੱਚ ਆਪਾਂ ਹੀ ਰੱਖਣੀ ਆ ਹਨਾ।
ਬਿਲਕੁਲ ਬਿਲਕੁਲ। ਉਹ ਤਾਂ ਲੋਕਾਂ ਨੇ ਰੱਖਣੀ।
ਬਿਲਕੁਲ ਜੀ ਬਿਲਕੁਲ। ਦੇਖੋ ਜੀ ਆਪਾਂ ਸਫ਼ਰ ਕਰਦੇ ਪਏ ਆ, ਜੇ ਆਪਾਂ ਆਪਣੇ ਘਰ ਵਿੱਚ ਸਫਾਈ ਰੱਖਦੇ ਪਏ ਤਾਂ ਜਿੱਥੇ ਆਪਾਂ ਬੈਠ ਰਹੇ ਆ, ਜਿੱਥੇ ਸਫ਼ਰ ਕਰ ਰਹੇ ਆ ਆਪਾਂ, ਤੇ ਉੱਥੇ ਦਾ ਵੀ ਸਾਫ ਸਫਾਈ ਦਾ ਸਾਡਾ ਫਰਜ਼ ਆ ਸਾਡਾ ਰੱਖਣਾ।
ਬਿਲਕੁਲ, ਸਾਡਾ ਆਲਾ ਦੁਆਲਾ ਸਾਡੀ ਜ਼ਿੰਮੇਵਾਰੀ ਆ, ਨਾ ਕਿ ਕਿਸੇ ਸਰਕਾਰ ਦੀ, ਨਾ ਕਿਸੇ।
ਹਾਂ, ਤੇ ਬਾਕੀ ਮੈਂ ਇੱਕ ਇਹ ਗੱਲ ਜ਼ਰੂਰ ਦੇਖੀ ਇਸ ਟ੍ਰੇਨ ਦੇ ਵਿੱਚ, ਮੈਂ ਨਾ ਪਿਛਲੇ ਸਾਲ ਵੀ ਸਫ਼ਰ ਕੀਤਾ ਸੀ ਇਸ ਟ੍ਰੇਨ ਦੇ ਵਿੱਚ, ਆਪਾਂ ਹੇਮਕੁੰਟ ਸਾਹਿਬ ਵੀ ਗਏ ਸੀਗੇ, ਤੇ ਅਨਨੋਨ ਪਰਸਨ ਨਾ ਤੁਹਾਡੀ ਸੀਟ ਦੇ ਉੱਪਰ ਮਾਲਕ ਬਣ ਕੇ ਬੈਠ ਜਾਂਦੇ ਆ।
ਹਾਂਜੀ,
ਮੈਨੂੰ ਇਹ ਚੀਜ਼ ਨਹੀਂ ਬਿਲਕੁਲ ਪਸੰਦ ਲੱਗਦੀ। ਵੀ ਤੂੰ ਦੇਖਿਆ ਜਦੋਂ ਆਪਾਂ ਇੱਕ, ਗਾਇਸ ਮੈਂ ਤੁਹਾਨੂੰ ਵੀ ਗੱਲ ਸ਼ੇਅਰ ਕਰਦਾ ਇੱਕ, ਤੇ ਜਦੋਂ ਨਾ ਆਪਾਂ ਲੁਧਿਆਣੇ ਤੋਂ ਬੈਠੇ, ਸੌਰੀ ਜਲੰਧਰ ਤੋਂ ਆਪਾਂ ਬੈਠੇ ਆ ਟ੍ਰੇਨ ਦੇ ਵਿੱਚ, ਤੇ ਸਾਡੀਆਂ ਤਕਰੀਬਨ 7 ਤੋਂ 8 ਸੀਟਾਂ ਆ, ਤੇ 8 ਦੀ 8 ਸੀਟਾਂ ਤੇ ਹੀ ਕੋਈ ਅਨਨੋਨ ਪਰਸਨ ਆ ਕੇ ਬੈਠੇ ਹੋਏ ਸੀ, ਉਹ ਸਾਡੇ ਤੇ ਰੋਹਬ ਪਾ ਰਹੇ ਸੀਗੇ ਵੀ ਤੁਸੀਂ ਟਿਕਟਾਂ ਦਿਖਾਓ।
ਬਿਲਕੁਲ।
ਤੇ ਮੈਂ ਤੂੰ ਨਾਲ ਹੀ ਸੀ ਨਾ, ਜਦੋਂ ਮੈਂ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਪਹਿਲਾਂ ਆਪਣੀ ਟਿਕਟ ਦਿਖਾਓ ਮੈਨੂੰ। ਮੈਂ ਜਦੋਂ ਗਿਣਤੀ ਕੀਤੀ ਨਾ, ਮੈਂ ਕਿਹਾ 26, 27, 28, 29 ਤਾਂ ਸਾਡੀਆਂ ਚਾਰ ਸੀਟਾਂ ਤੇ ਸਾਨੂੰ ਇਹ ਛੱਡ ਦਿਓ, ਬਾਕੀ ਜਿੱਥੇ ਮਰਜ਼ੀ ਜਾਓ। ਉਹ ਕਹਿੰਦਾ ਤੁਸੀਂ ਸੀਟਾਂ ਦਿਖਾਓ, ਆਪਣੀ ਟਿਕਟਾਂ ਦਿਖਾਓ ਕਿੱਥੇ। ਮੈਂ ਕਿਹਾ ਪਹਿਲਾਂ ਤੁਸੀਂ ਦਿਖਾਓ ਕਿੱਥੇ ਆ। ਤੇ ਗੱਲ ਇਹ ਆ ਜਾਂਦੀ ਵੀ ਕਿਤੇ ਨਾ ਕਿਤੇ ਥੋੜਾ ਇਸ ਦੇ ਵਿੱਚ ਆਪਾਂ ਕਹਿ ਸਕਦੇ ਆ ਵੀ ਪ੍ਰਸ਼ਾਸਨ ਨੂੰ ਥੋੜਾ ਇਸ ਚੀਜ਼ ਲਈ ਸਖਤ ਹੋਣਾ ਚਾਹੀਦਾ ਵੀ ਜਿਹੜੇ ਅਨਨੋਨ ਪਰਸਨ ਆ ਉਹ ਟ੍ਰੇਨ ਦੇ ਵਿੱਚ ਕਿਵੇਂ ਸਫ਼ਰ ਕਰ ਲੈਂਦੇ ਆ ਬਿਨਾਂ ਵਿਦਆਊਟ ਐਨੀ ਟਿਕਟ। ਤੇ ਟਿਕਟ ਹੋਣੀ ਬਹੁਤ ਜ਼ਰੂਰੀ ਆ। ਤੇ ਚਲੋ ਹੋਪਸ ਆਪਾਂ ਹੁਣ ਲੁਧਿਆਣੇ ਪਹੁੰਚ ਗਏ ਆ। ਰੁੜਕੀ ਪਹੁੰਚ ਗਏ ਜੀ ਆਪਾਂ, ਤਕਰੀਬਨ 2 ਘੰਟੇ ਲੇਟ ਚੱਲਦੀ ਪਈ ਆ ਸਾਡੀ ਟ੍ਰੇਨ। ਤੇ ਇੱਥੋਂ ਅੱਗੇ ਦਾ ਸਫ਼ਰ ਕਾਫੀ ਹਜੇ ਰਹਿੰਦਾ ਸਾਡਾ। ਦੇਖਦੇ ਹਾਂ ਕਿੰਨੇ ਕੁ ਵਜੇ ਅਸੀਂ ਪਹੁੰਚਦੇ ਹਾਂ। ਉਮੀਦ ਆ ਕਿ 10 ਕੁ ਵਜੇ ਤੱਕ ਤਾਂ ਪਹੁੰਚ ਜਾਈਏ, ਫਿਰ ਹੀ ਅੱਗੇ ਆਪਾਂ ਸਫ਼ਰ ਸਾਡਾ ਜਲਦੀ ਖਤਮ ਹੋਊਗਾ। ਜੇ ਇੱਦਾਂ ਚੱਲਦੀ ਰਹੀ ਤਾਂ ਫਿਰ ਤਾਂ ਬਹੁਤ ਲੇਟ ਹੋ ਜਾਣਾ ਆਪਾਂ। ਤੇ ਇੱਥੇ ਹੁਣ ਆਪਾਂ ਰੁਕਣਾ ਥੋੜ੍ਹਾ ਟਾਈਮ ਸਟੇਸ਼ਨ ਤੇ, ਸਾਡੀ ਇੱਕ ਸਵਾਰੀ ਉਤਰਨੀ ਆ ਤੇ ਉਹਨਾਂ ਨੂੰ ਉਤਾਰ ਕੇ ਤੇ ਫਿਰ ਆਪਾਂ ਅਗਲੀ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਉਤਾਰਤਾ ਜੀ ਆਪਾਂ ਆਂਟੀ ਨੂੰ ਇੱਥੇ, ਤੇ ਬਾਕੀ ਆਪਾਂ ਸਫ਼ਰ ਆਪਣਾ ਆਰੰਭ ਕਰਦੇ ਹਾਂ। ਹੁਣ ਚੱਲ ਪਈ ਟ੍ਰੇਨ ਰੁੜਕੀ ਤੋਂ। ਬਾਰਿਸ਼ ਬਹੁਤ ਹੋ ਰਹੀ ਹੈ ਇੱਥੇ। ਹਾਂਜੀ, ਤੇ ਆਪਾਂ ਰਿਸ਼ੀਕੇਸ਼ ਪਹੁੰਚ ਗਏ ਆ। ਸਾਨੂੰ ਤਾਂ ਟ੍ਰੇਨ ਨੇ ਬਹੁਤ ਲੇਟ ਹੀ ਪਹੁੰਚਾਤਾ, 10:30 ਦਾ ਟਾਈਮ ਹੋ ਗਿਆ, ਜਦ ਕਿ 8:30 ਆਉਣਾ ਸੀ ਇੱਥੇ ਆਪਾਂ। ਤੇ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਸਟੇਸ਼ਨ ਦੇ ਬਾਹਰ ਚੱਲਦੇ ਹਾਂ ਤੇ ਟੈਕਸੀ ਲੈਂਦੇ ਹਾਂ ਇੱਥੋਂ ਪਹਿਲਾਂ ਆਪਾਂ, ਤੇ ਚੱਲਦੇ ਹਾਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ ਇੱਥੇ, ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਤੇ ਹੁਣ ਫਿਰ ਆਪਾਂ ਆਪਣੇ ਸਫ਼ਰ ਦੀ ਅਗਲੀ ਆਰੰਭਤਾ ਵੱਲ ਨੂੰ ਚਾਲੇ ਪਾਉਂਦੇ ਹਾਂ। ਪਹਿਲਾਂ ਬਾਹਰ ਚੱਲਦੇ, ਟੈਕਸੀ ਲੈਂਦੇ ਹਾਂ ਆਪਾਂ। ਚਲੋ ਕੋਈ ਨਹੀਂ, ਪਹਿਲਾਂ ਟੈਕਸੀ ਲੈ ਕੇ ਵੀ ਤੁਹਾਨੂੰ ਦੱਸਦੇ ਹਾਂ ਵੀ ਅਗਲਾ ਮਾਹੌਲ ਕੀ ਬਣਦਾ। ਰਿਸ਼ੀਕੇਸ਼ ਸ਼ਹਿਰ ਦੀ ਖੂਬਸੂਰਤੀ ਤੁਸੀਂ ਇੱਥੋਂ ਦੇ ਸਟੇਸ਼ਨ ਤੋਂ ਲਗਾ ਸਕਦੇ ਆ। ਬਹੁਤ ਹੀ ਜ਼ਿਆਦਾ ਖੂਬਸੂਰਤ ਸਟੇਸ਼ਨ ਬਣਿਆ ਹੋਇਆ ਜੀ, ਇਹ ਨਵਾਂ ਸਟੇਸ਼ਨ ਬਣਿਆ ਆ, ਯੋਗ ਨਗਰੀ ਰਿਸ਼ੀਕੇਸ਼ ਨਾਂ ਤੋਂ ਇਹ ਸਟੇਸ਼ਨ ਬਣਿਆ ਤੇ ਖੂਬਸੂਰਤੀ ਬਹੁਤ ਜ਼ਿਆਦਾ। ਗ੍ਰੀਨਰੀ ਦੇਖੋ ਤੁਸੀਂ, ਕੰਮ ਚੱਲਦਾ ਹੋਇਆ ਇੱਧਰ। ਤੇ ਹੁਣ ਆਪਾਂ ਬਾਹਰ ਦੀ ਤੁਹਾਨੂੰ ਚਾਲੇ ਪਾ ਲਏ ਆ ਤੇ ਪਹਿਲਾਂ ਟੈਕਸੀ ਲੈਨੇ ਆ ਆਪਾਂ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਹੇਮਕੁੰਟ ਸਾਹਿਬ ਰਿਸ਼ੀਕੇਸ਼ ਵਿਖੇ। ਤੇ ਪਹਿਲੋਂ ਆਪਾਂ ਰਜਿਸਟ੍ਰੇਸ਼ਨ ਕਰਵਾਉਂਦੇ ਆ। ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਫਿਰ ਆਪਾਂ ਗੁਰੂ ਸਾਹਿਬ ਦੀਆਂ ਅਸੀਸਾਂ ਲੈਂਦੇ ਆ ਤੇ ਲੈ ਕੇ ਫਿਰ ਆਪਾਂ ਆਪਣੇ ਅਗਲੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਪਹੁੰਚ ਕੇ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਜ਼ਰੂਰੀ ਕੰਮ ਜਿਹੜਾ ਹੁਣ ਦੇ ਟਾਈਮ ਦੇ ਵਿੱਚ ਉਹ ਹੈਗੀ ਆ ਰਜਿਸਟ੍ਰੇਸ਼ਨ ਕਰਵਾਉਣੀ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਰੀ ਸੰਗਤ ਲਾਈਨ ਵਿੱਚ ਲੱਗੀ ਹੋਈ ਆ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ, ਤੇ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਇਸ ਟਾਈਮ ਬਣੀ ਹੋਈ ਹੈ ਕਰਵਾਉਣੀ।
ਮਨ ਕਠਰ ਤੇਰਾ ਨਹੀਂ ਵਿਸ਼ਵਾਸ ਮਾਹੋ ਜਮਾਤਾ ਫਿਰ ਕਾ ਕਰੇ
ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਹੁਣ ਆਪਾਂ ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਤੋਂ ਚਾਲੇ ਪਾ ਲਏ ਆ ਗੋਬਿੰਦ ਘਾਟ ਨੂੰ। ਤੇ ਰਸਤੇ ਵਿੱਚ ਆਪਾਂ ਜੋ ਵੀ ਤੁਹਾਨੂੰ ਵਧੀਆ ਵਧੀਆ ਦ੍ਰਿਸ਼ ਆਊਗੇ ਤੁਹਾਡੇ ਰੂਬਰੂ ਕਰਾਂਗੇ ਆਪਾਂ। ਤੇ ਮੇਰੇ ਨਾਲ ਮੇਰੀ ਸੰਗਤ ਤੁਸੀਂ ਪਿੱਛੇ ਦੇਖ ਸਕਦੇ ਆ, ਇਹ ਵੀ ਤਿਆਰ ਬਰ ਤਿਆਰ ਨੇ। ਤੇ ਹੁਣ ਆਪਾਂ ਪਹਿਲੋਂ ਟੈਕਸੀ ਕੀਤੀ ਹੋਈ ਆ ਤੇ ਉੱਥੇ ਟੈਕਸੀ 'ਚ ਆਪਾਂ ਸਮਾਨ ਰੱਖ ਕੇ ਤਾਂ ਆਪਾਂ ਚਾਲੇ ਪਾਉਂਦੇ ਤੇ ਫਿਰ ਗੱਡੀ 'ਚ ਬੈਠ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਆਪਾਂ ਅਗਲੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਤੁਹਾਨੂੰ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ।